ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਆਪਾਂ ਜੀ ਤੁਹਾਨੂੰ ਦਿਖਾਉਂਦੇ ਹਾਂ ਜਿਹੜੇ ਆਹ ਚੀਜ਼ਾਂ ਅਲਾਰਮ ਨੇ, ਆਰਮ ਹੁੰਦੇ ਆ ਕਿ ਅਲਾਰਮ ਹੁੰਦੇ ਆ, ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ ਹੈਗਾ। ਤੇ ਆਹ ਚੀਜ਼ ਆਪਾਂ ਫਿਟਿੰਗ ਕਰ ਰਹੇ ਸੀ, ਜਿਵੇਂ ਕਿ ਤੁਹਾਨੂੰ ਦਿਖਾਉਂਦੇ ਆਪਾਂ ਇੱਧਰ ਆਹ ਚੀਜ਼ ਦਿਖਾਉਂਦੇ ਆ ਤੁਹਾਨੂੰ, ਇੱਥੇ ਨਹੀਂ ਲਿਆ ਵੀ ਕੈਮਰਾ। ਅੱਛਾ ਕਰਿਆ ਜੀ, ਜਿਵੇਂ ਕਿ ਆਹ ਚੀਜ਼ ਦੇ ਆਪਾਂ ਆਹ ਦੇਖੋ ਸੱਲ ਕੱਢੇ ਆ ਇੱਥੋਂ। ਇੱਥੇ ਜੇਕਰ ਆਪਾਂ 19 ਦਾ ਨਟ ਪਾਉਂਦੇ ਆ ਨਾ, ਤੇ ਇੱਥੋਂ ਟਿਮਰੀ ਨਹੀਂ ਲੱਗਦੀ। ਤੁਹਾਨੂੰ ਇੱਥੇ ਦਿਖਾਉਂਦੇ ਨਟ, ਨਟ ਲਿਆ ਕੇ ਨੇੜੇ ਨੂੰ ਆ ਜਾ ਮਾੜਾ ਜਿਹਾ। ਆਪਾਂ ਇਹਦੇ ਸੱਲ ਕੱਢੇ ਸੀ ਦੋ। ਕਿਵੇਂ? ਕਿਹੜਾ? ਇਹ ਨਹੀਂ ਹੁੰਦਾ ਜੀ। ਆਪਾਂ ਦੋ ਸੱਲ ਕੱਢੇ ਸੀ ਜੀ ਇਹਦੇ ਚ। ਆਹ ਦੇਖੋ, ਇੱਥੇ ਲਾਉਂਦੇ ਆ ਟਿਮਰੀ ਤੇ। ਜੇਕਰ ਆਪਾਂ ਇਹਦੇ ਸਿਸਟਮ ਦੇ ਵਿੱਚ ਆਪਾਂ ਲਾਉਂਦੇ ਆ ਨਾ ਇਹਦੇ ਚ, ਫਿਰ ਆਹ ਨਟ ਨਹੀਂ ਲੱਗਦੇ ਇੱਥੋਂ ਪੂਰੇ ਵੀ ਟਿਮਰੀ ਵਗੈਰਾ ਨਹੀਂ ਕਿਸੇ ਦੀ। ਹੁਣ ਆਪਾਂ ਜੀ ਇਹਦੇ ਹੋਰ ਇੱਕ ਸੱਲ ਕੱਢਿਆ। ਆਹ ਦੇਖੋ, ਆਹ ਤੁਹਾਨੂੰ ਦਿਖਾਉਂਦੇ 3 ਨੰਬਰ ਤੇ। ਇਹਦਾ ਕਾਰਨ ਹੈ ਕਿ ਇਹ ਆਪਾਂ ਹੁਣ ਇਹਦੇ ਮੋਰੇ ਕਰਾਂਗੇ ਥੋੜ੍ਹੇ ਜਿਹੇ ਖੁੱਲ੍ਹੇ ਆਹ ਚੀਜ਼ ਦੇ। ਇਹ ਆਪਾਂ ਜੁਗਾੜ ਇਹ ਆਪਾਂ ਇੱਥੇ ਕਸਾਂਗੇ ਗਿਆ, ਕਿਉਂਕਿ ਨਟ ਵੀ ਸੌਖੇ ਪੈਣਗੇ ਤੇ ਆਹ ਚੀਜ਼ ਵੀ ਸੌਖੀ। ਆਹ ਪੱਤੀ ਆਪਾਂ ਨੂੰ ਵੱਢਣੀ ਪਊਗੀ ਇੰਨੀ ਇੰਨੀ ਇੰਨੀ। ਇਹਦਾ ਮਸਲਾ ਇਹਦਾ ਸਾਨੂੰ ਇਸ ਕਰਕੇ ਕਰਨਾ ਪਿਆ ਕਿਉਂਕਿ ਰਬੜ ਬਹੁਤ ਖਰਾਬ ਕਰਦਾ ਰਬੜ, ਜਿਵੇਂ ਕਿ ਉਹ ਤੁਹਾਨੂੰ ਦਿਖਾਉਂਦੇ ਰਬੜਾਂ ਨਿਕਲੀਆਂ ਵਿੱਚ। ਇਹਨੂੰ ਰਬੜ ਪਾ ਦੇ ਤੇ 3 ਦਿਨ, ਚੌਥੇ ਦਿਨ ਰਬੜ ਖਤਮ ਕਰ ਦੂਗਾ। ਤੇ ਇਹਦੇ ਕਰਕੇ ਆਪਾਂ ਨੂੰ ਇਹ ਕਰਨਾ ਪਿਆ। ਜੇ ਇੱਕ ਰਬੜ ਖਤਮ ਹੋ ਗਈ, ਫਿਰ ਕਿਸ਼ਤੀਆਂ ਦਾ ਅਸਰ ਪਊਗਾ, ਕਿਸ਼ਤੀਆਂ ਟੁੱਟਣਗੀਆਂ ਤੇ ਰਬੜਾਂ ਖਰਾਬ ਹੋਣਗੀਆਂ। ਉਹਦੇ ਕਰਕੇ ਡਰਾਈਵਰਾਂ ਕੋਲ ਕਈ ਵਾਰ ਟਾਈਮ ਵੀ ਨਹੀਂ ਹੁੰਦਾ ਤੇ ਫਿਰ ਐਵੇਂ ਚਲਾਉਣੀ ਪੈਂਦੀ ਆ। ਫਿਰ ਤੁਹਾਨੂੰ ਪਤਾ ਹੀ ਬਾਹਰ ਦੇ ਕੰਮ ਕਿੱਦਾਂ ਦੇ ਹੁੰਦੇ ਆ। ਉਹ ਨਹੀਂ ਮਾੜਾ ਚੱਕ ਕੇ ਕੱਟ ਨਾਲ। ਆਹ ਦੇਖੋ ਜੀ, ਆਪਾਂ ਇਹ 3 ਦਿਨ ਪਹਿਲੇ ਰਬੜ ਪਾਈ ਸੀ ਇਹਦੀ। ਰਬੜਾਂ ਤਕਰੀਬਨ ਇਹ ਆਪਾਂ ਘੱਟ ਤੋਂ ਘੱਟ ਸੀਜ਼ਨ ਦੇ ਵਿੱਚ ਪੰਜ ਪੰਜ ਪੀਸ, 10-10 ਪੀਸ ਪਾ ਲਏ ਹੋਣਗੇ ਇੱਕ ਪਾਸੇ। ਇਹ ਦੇਖੋ ਜੀ, 5 ਦਿਨ ਬਾਅਦ ਰਬੜ ਐ ਕਰਨ ਲੱਗ ਜਾਂਦੀ। ਇਹ ਤੋਂ ਬਾਅਦ ਫਿਰ ਰਬੜ ਨੇ ਚੱਲ ਚੱਲ ਕੇ ਐਂ ਢਿੱਲੀ ਹੋ ਗਈ। ਢਿੱਲੀ ਹੋਣ ਦੇ ਕਾਰਨ ਉਹਦੇ ਕਰਕੇ ਇਹ ਚੀਜ਼ਾਂ ਦੇ ਅਸਰ ਪੈਂਦਾ। ਇਹ ਚੀਜ਼ ਜਦੋਂ ਢਿੱਲੀ ਹੁੰਦੀ ਹੈ, ਕਿਸ਼ਤੀ ਤੇ ਲੋਡ ਪਊਗਾ, ਫਿਰ ਕੋਈ ਨਾ ਕੋਈ ਚੀਜ਼ ਤੋੜਦੀ ਆ। ਇਹ ਚੀਜ਼ ਆਪਾਂ ਵਿੱਚੋਂ ਕੱਢ ਦੇਣੀ, ਜੜ ਚੋਂ ਕੱਢ ਕੇ ਤੇ ਇੱਥੇ ਆਪਾਂ ਜੁਗਾੜ ਬਣਾਉਣਾ ਜੀ ਆਹ ਬੈਰਿੰਗ ਵਾਲਾ। ਜਦੋਂ ਇੱਥੇ ਬੈਰਿੰਗ ਚੱਲੂਗਾ ਐਂ ਕਰਕੇ ਤੇ ਫਿਰ ਨਜ਼ਾਰਾ ਦਊਗਾ ਤੇ ਫਿਰ ਬੰਦੇ ਵੀ ਖੁਸ਼ ਹੋ ਕੇ ਚਲਾਉਣਗੇ ਮਸ਼ੀਨ। ਫਿਰ ਇਹ ਤਾਂ ਖੜਤੀ ਖਤਮ ਆਪਾਂ ਕਰ ਦੇਣੀ ਆ ਇਹਦੀ। ਬਸ ਇਸ ਤਰ੍ਹਾਂ ਛੋਟੀ ਛੋਟੀ ਕਮੀਆਂ ਹੈਗੀਆਂ ਵਿੱਚ ਇਹਦੇ ਕੋਈ। ਆਪਾਂ ਜਦੋਂ ਮਸ਼ੀਨ ਲਿਆਂਦੀ ਸੀ, ਕੁਛ ਉਦੋਂ ਕੀਤੀਆਂ ਕੱਢੀਆਂ ਤੇ ਕੁਛ ਆਪਾਂ ਹੁਣ ਕੱਢ ਦੇਣੀਆਂ ਨੇ, ਕੋਈ ਮਾੜੀ ਮੋਟੀ ਕਮੀਆਂ ਰਹਿ ਗਈਆਂ ਤਾਂ। ਹੁਣ ਜਿਵੇਂ ਕੋਈ ਬੁਸ਼ ਵਗੈਰਾ ਲੱਗਣਾ, ਨਟ ਪਰ ਢਿੱਲੇ ਕਰ ਲਓ।
ਨਟ ਢਿੱਲੇ।
ਹਾਂ, ਢਿੱਲੇ ਕਰ ਲਓ, ਫਿਰ ਜੈਕ ਲਾਣਾ ਹੈ। ਹੁਣ ਤੁਹਾਡੇ ਕੋਲ ਨਟ ਨਹੀਂ ਢਿੱਲੇ ਹੋਣੇ।
ਹੋ ਜਾਂਦੇ। ਕਿੱਥੇ ਹੈ?
ਤੇ ਬਾਕੀ ਤੇ ਹੋਰ ਤੁਹਾਨੂੰ ਦਿਖਾਉਂਦੇ, ਜਿਵੇਂ ਕਿ ਪੱਲੇ ਵਗੈਰਾ ਉਤਾਰ ਕੇ ਇਹਦਾ ਆਪਾਂ ਪੂਰਾ ਓਰੀਜਨਲ ਕੰਮ ਕਰਨਾ ਹੈ। ਹੋਰ ਇਹਦੇ 'ਚ ਇੱਕ ਰੀਲ ਦਾ ਥੋੜ੍ਹਾ ਜਿਹਾ ਫਾਲਟ ਹੈਗਾ ਪਿਛਲੇ ਸਾਲ, ਕਿਉਂਕਿ ਮਾਲ ਬਹੁਤ ਵਲਦੀ ਰਹੀ ਨਾਲ ਤੇ ਡਰਾਈਵਰਾਂ ਨੂੰ ਸਮੱਸਿਆ ਬਹੁਤ ਆਉਂਦੀ ਸੀ। ਉਹ ਜਿਹੜੇ ਨਿੱਕੇ ਨਿੱਕੇ ਕੰਮ ਨਾ ਆਪਾਂ ਕਰਨਾ। ਕੋਈ ਨਹੀਂ, ਹਲਦੀ ਤੇ ਡਿੱਗਦੀ ਥੋੜ੍ਹਾ ਪਈ ਆ।
ਗੁੱਟੀ ਗਈ ਵਿੱਚ।
ਤੇ ਹੁਣ ਜੀ ਆਪਾਂ, ਹੈਂ?
ਉਹ ਹਰੇ ਕੱਢਾ ਪਿਆ ਵਿੱਚੋਂ।
ਕਿਹੜੀ ਗੁੱਟੀ?
ਗੁੱਟੀ, ਗੁੱਟੀ ਆ।
ਉਧਰ ਲੈ ਲਾ, ਮਸ਼ੀਨ ਤੇ ਵੇਖ ਲਈ। ਛੱਡ ਦੇ। ਕਿੰਨੇ ਮਿੰਟ ਦੀ ਬਣੀ? ਇਹਨੂੰ ਲਾਉਣੇ ਇੱਥੇ। ਇੱਕ ਥੱਲੇ ਹੋਰ ਸਪੇਅਰ ਪਾਉਣੀ ਪੈਣੀ ਹੈ।
ਹਾਰੀ ਮਸ਼ੀਨ ਹੈ ਨਹੀਂ। ਜੈਕ ਗਲਤ ਵਿੱਚ ਲਾਈ ਫਿਰਦੇ। ਇੱਥੇ ਹੀ ਲਾਣਾ ਸੀ।
ਹੋਰ ਕੋਣ ਜੈਕ ਤਾਂ ਆਪਾਂ ਕਿੱਥੇ ਲਾ ਰਾਂ ਦੇ, ਇੱਥੇ ਤੇ ਲਾ ਰਾਂ ਦੇ।
ਉਹ ਦੇਖ ਪਾਸੇ ਹੋਰ ਲੱਗ ਜਾਏਗਾ, ਇੱਕ ਲੱਗਾ ਰਹਿੰਦਾ ਇੱਥੇ, ਕੋਈ ਡਿੱਗਦੀ ਥੋੜਾ ਪਈ ਹੈ।
ਉਹ ਦੂਜਾ ਜੈਕ ਹੋਇਆ।
ਪਾਨਾ ਦੇ 19 ਦੀ ਚਾਬੀ ਦੇਈਂ ਯਾਰ।
ਇਧਰ ਆ ਵੀ। ਦੂਜਾ ਜੈਕ ਲਾਇਆ ਉਹ।
ਚਾਬੀ ਚੁਬੀ ਦੇਈਂ 19।
ਚਾਬੀ ਚੱਕੀ।
ਆ ਪਿਆ।
ਫੜਾਈਂ ਮਾੜੀ ਜਿਹੀ। ਚਾਬੀ ਦੇਈਂ 19 ਨੰਬਰ ਉਸ। ਇਹ ਬੰਦਾ ਮਸਾਂ ਕੰਮ ਤੇ ਲਾਇਆ। ਆ ਦੇਖੋ ਜੀ, ਆਪਾਂ ਹੁਣ ਇਹਦੀ ਕਸਾਈ ਕਰਦੇ ਹਾਂ ਪੂਰੀ। ਕਸਾਈ ਪੂਰੀ ਕਰਕੇ ਫਿਰ ਐਂ ਸੱਲ ਨਿਕਲੂਗਾ ਸੈਂਟਰ 'ਚ ਤੇ ਕੰਮ ਵੀ ਸਿੱਧਾ ਚੱਲੂਗਾ ਤੇ ਹੋਊਗਾ ਵੀ ਵਧੀਆ। ਕਿਉਂ, ਠੀਕ ਹੈ? ਠੀਕ ਹੈ, ਮਾੜਾ ਮੋਟਾ ਹਾਂ ਤੇ ਕਰਿਆ ਕਰ, ਬੋਲਦਾ ਹੀ ਨਹੀਂ ਹੈ। ਹੈਂ? ਕਰਮਾ ਸਿੱਧਾ ਹੀ ਹੈ ਨਾ, ਕਿਤੇ ਨਾ ਮੋਰੇ ਆਪਣਾ ਟੇਢਾ। ਆ ਦੇਖੋ, ਆਪਾਂ ਹੁਣ ਨਟ ਪਾ ਕੇ ਨਾ ਇਹਦੇ 'ਚ ਨਟ ਵਗੈਰਾ ਪਾਵਾਂਗੇ, ਫਿਰ ਇਹਦੀ ਸੈਟਿੰਗ ਆਊਟ ਨਹੀਂ ਹੁੰਦੀ, ਬਿਲਕੁਲ ਸਿੱਧਾ ਚੱਲੂਗਾ ਫਿਰ। ਇਹ ਨਹੀਂ ਗਾ ਵੀ ਯਾਨੀ ਕਿ ਸੱਲ ਵੀ ਫਿਰ ਸਿੱਧਾ ਨਿਕਲੂਗਾ। ਐਵੇਂ ਗੱਲ ਹੈ ਨਾ? ਗੱਲ ਐਵੇਂ ਹੈ ਨਾ? ਮਾੜਾ ਮਾੜਾ ਬੋਲਿਆ ਕਰ ਤੂੰ, ਤੂੰ ਤਾਂ ਬੋਲਦਾ ਹੀ ਨਹੀਂ ਜਮਾਂ ਹੀ। ਨਟ ਲੰਮਾ ਲਿਆਉਣਾ ਪਊਗਾ, ਹਨਾ? ਲੈ ਕੇ ਆਉਣਾ ਮੈਂ।
ਤੇਰਾ ਵਰਮਾ ਟੇਢਾ ਜਾਂਦਾ ਤਾਂ ਟੁੱਟਦਾ ਹੈ।
ਨਹੀਂ, ਨਹੀਂ, ਬਸ, ਬਸ।
ਹੁਣ ਨਾ ਦੋ ਨਟ ਲਈਏ, ਹੈਂ?
ਉਹ ਗੱਟਾ ਹੀ ਕਰੀਏ। ਨਹੀਂ।
ਇਹਨੂੰ ਪਾਸੇ ਕਰ ਦਿਓ, ਉਧਰ ਰੱਖ ਦੇ ਚੁੱਕ ਕੇ ਸਾਈਡ ਤੇ, ਸਾਰਾ ਗੱਟਾ ਚੱਕ ਕੇ। ਬਸ ਸੈਟਿੰਗ ਤੁਹਾਨੂੰ ਦਿਖਾਉਂਦੇ ਆ ਜਿਵੇਂ ਕਿ ਇੱਥੇ।
ਇੱਟ ਇੱਟ ਚੱਕਣੀ ਪੈਣੀ।
ਨਟ ਪਾ ਲਈਏ ਹਨਾ, ਹੈ ਵੀ ਨਟ ਪਾਣੇ ਪੈਣਗੇ।
ਹਾਂ।
ਇਹ ਦੋ ਨਟ ਕੱਸਣੇ ਪੈਣੇ। ਹਲਕੀ ਹੈਗੀ ਫਿਰ ਕਿੱਥੇ ਟਰੈਕਟਰ ਲੱਗਾ ਵੇਖੀਂ, ਸ਼ਾਇਦ ਅੱਗੇ ਪਈ ਹੋ ਟਰੈਕਟਰ ਦੇ। ਲੋ ਜੀ, ਕੰਮ ਆਪਾਂ ਕਰਤਾ ਜੀ ਰੈਡੀ ਇਹਦਾ। ਇਹ ਹੁਣ ਤੁਹਾਨੂੰ ਦਿਖਾਉਂਦੇ ਆਪਾਂ। ਹੁਣ ਇਹ ਚੀਜ਼ ਆਪਣੀ ਆਊਗੀ ਜੀ ਇੱਥੇ। ਇੱਥੇ ਜਦੋਂ ਆਊਗੀ ਤੇ ਫਿਰ ਨਜ਼ਾਰਾ ਆਊਗਾ ਤੇ ਚੱਲਣ 'ਚ ਵੀ ਫਿਰ ਇੱਕ ਨੰਬਰ ਚੱਲੂਗੀ। ਤੇ ਜਦੋਂ ਇਹਨੇ ਚਲਾਇਆ ਹੈ, ਫਿਰ ਤੁਹਾਨੂੰ ਦੱਸਾਂਗੇ ਆਪਾਂ ਵੀਡੀਓ ਬਣਾ ਕੇ ਕਿ ਇਹ ਕੀ ਚੀਜ਼ ਆਪਾਂ ਤਿਆਰ ਕੀਤੀ ਆ। ਹੁਣ ਜੀ ਆਪਾਂ ਆਹ ਸਿਸਟਮ ਵਿੱਚੋਂ ਕੱਢਣਾ ਜੀ ਇਹਦੇ, ਕੱਢ ਕੇ ਤੇ ਇਹਦੇ 'ਚ ਲਾਉਣਾ ਹੈ, ਉਹ ਵੀ ਤੁਹਾਨੂੰ ਜੁਗਾੜ ਦਿਖਾਵਾਂਗੇ ਕਿਹੜਾ ਲਾਉਣਾ ਹੈ। ਉਹਦੇ ਵਿੱਚ ਫਿਰ ਆਹ ਠੋਕਣੇ ਆ, ਫਿਰ ਕੱਪ ਨਜ਼ਾਰਾ ਦੇਣਗੇ, ਫਿਰ ਚੱਲਣਗੇ। ਫਿਰ ਤੁਹਾਨੂੰ ਦੱਸਾਂਗੇ ਵੀ ਇਹਦੇ ਬਾਰੇ ਕੀ ਇਹਦੀ ਖਾਸੀਅਤ ਹੈ। ਠੀਕ ਹੈ। ਕਿਵੇਂ ਖੁੱਲ੍ਹ ਗਿਆ? ਐਲਕੀ ਖੁੱਲ੍ਹ ਗਈ? ਕਿਹੜਾ ਮੁਰਾ ਕੱਢਿਆ?
ਹੱਥ ਲਵਾ ਦੇ। ਉਹ ਸੰਨੀ ਜਿਹੀ ਫੜੀ ਮਾੜਾ ਜਿਹਾ। ਥੱਲੋਂ ਨਟ ਕੱਢ ਤੇ, ਦੋ ਹੀ ਨਟ ਖਰੇ। ਹਾਂ, ਸਿੱਧਾ।
ਇੱਕ ਹੀ ਨਟ ਕੇ। ਥੱਲੋਂ ਤਾਂ ਮਾਰੀ।
ਛੋਟੀ ਜਿਹੀ ਫੜੀ ਕੋਈ।
ਕਿੰਨੀ ਛੋਟੀ?
ਹਾਂ। ਨੇੜੇ ਲਿਆ ਮਾੜਾ ਕੈਮਰਾਮੈਨ ਜੀ। ਇਹਦਾ ਵੀ ਤੁਹਾਨੂੰ ਦੱਸਦੇ ਹਾਂ ਕਿ ਕਈ ਮੇਰੇ ਵੀਰ ਬੁੱਸ਼ ਵਗੈਰਾ ਨਹੀਂ ਲਵਾਉਂਦੇ, ਜਿਵੇਂ ਹੁਣ ਅਸੀਂ ਨਹੀਂ ਲਵਾਏ। ਆਹ ਦੇਖੋ, ਜੇਕਰ ਬੁੱਸ਼ ਨਾ ਲੱਗੇ ਹੋਣਗੇ ਤੇ ਇਹਦਾ ਇੱਥੇ ਟਾਇਰ ਚੱਲੂਗਾ। ਇੱਥੇ ਟਾਇਰ ਚੱਲਣ 'ਚ ਇੱਕ ਪਾਸਾ ਇੱਧਰਲੀ ਸਾਈਡ ਘਸਾਊਗਾ। ਜੇਕਰ ਬੁੱਸ਼ ਲੱਗੇ ਹੋਣਗੇ ਫਿਰ ਚੱਲੂਗਾ ਇੱਥੇ, ਫਿਰ ਬਿਲਕੁਲ ਟਾਇਰ ਦੀ ਘਸਾਈ ਬਿਲਕੁਲ ਸਹੀ ਕਰੇਗਾ, ਮਸ਼ੀਨ ਵੀ ਸਹੀ ਚੱਲੂਗੀ। ਬਸ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਆਪਾਂ ਜੀ ਅੱਜ ਕਰ ਰਹੇ ਰਿਪੇਅਰ ਦੀ, ਮਸ਼ੀਨ ਦੀ ਰਿਪੇਅਰ ਸ਼ੁਰੂ ਫਿਰ ਦਸ਼ਮੇਸ਼ ਦੀ। ਤੇ ਗਰਮੀ ਅੱਜ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਸੀਨਾ ਆ ਰਿਹਾ। ਦੇਖੋ, ਇੰਨਾ ਪਸੀਨਾ ਆ ਰਿਹਾ ਕਿ ਆਪਾਂ ਕਰ ਰਹੇ ਜੀ ਰਿਪੇਅਰ। ਤੁਹਾਨੂੰ ਦਿਖਾਉਂਦੇ ਦਸ਼ਮੇਸ਼ ਮਸ਼ੀਨ ਦਾ ਕੀ ਕੀ ਕੰਮ ਨਿਕਲਿਆ ਤੇ ਆਪਾਂ ਕੀ ਕੀ ਲੁਧਿਆਣੇ ਚੋਂ ਲੈ ਕੇ ਆਏ, ਉਹ ਨਾਭੇ ਤੋਂ ਲੈ ਕੇ ਆਏ। ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਾਂਗੇ। ਇੱਕ ਆਪਾਂ ਜੀ ਆਹ ਜੁਗਾੜ ਤਿਆਰ ਕਰ ਰਹੇ ਹਾਂ। ਆਹ ਦੇਖੋ ਜੀ, ਇਹਦੇ 'ਚ ਪਹਿਲਾਂ ਹੈਗੀ ਸੀ, ਤੁਹਾਨੂੰ ਦੱਸਦੇ ਕੀ ਚੀਜ਼ ਸੀ ਇਹਦੇ 'ਚ ਪਹਿਲੇ। ਆਇਆ ਥੱਲੇ ਮਾੜਾ ਜਿਹਾ।
ਨਾ ਨਾ।
ਇਹ ਉਹ ਪਾਈ ਆਈ ਉੱਤੇ ਕਾਗਜ਼ ਬਲੇਟੀ ਆਈ ਮੀਂਹ ਮੂੰਹ ਤੋਂ ਚੰਗਾ।
ਆਹ ਥੱਲੇ ਆਪਾਂ ਲੈ ਕੇ ਤੇ
ਨਹੀਂ, ਇੱਕ ਉੱਤੇ ਪਿਆ ਰਹਿਣ ਦੇ। ਪਿੱਛੇ ਰੱਖ ਦੇ, ਉਹ ਚੀਜ਼ ਕੱਢਾਂਗੇ ਜੇ ਆਪਾਂ ਜ਼ਰੂਰਤ ਹੋਈ। ਤੇ ਆਪਣਾ ਜੀ ਆਹ ਬਣਾ, ਇਹਦੇ ਪਹਿਲਾਂ ਅਸੀਂ ਆਹ ਪੁਰਜਾ, ਆਹ ਗੁੱਲੀ, ਇਸ ਤਰ੍ਹਾਂ ਦੀ ਫਿਟਿੰਗ ਸੀ, ਯਾਨੀ ਕਿ ਇਦਾਂ ਦੀ। ਇਹ ਕੱਢ ਕੇ ਹੁਣ ਆਪਾਂ ਜੁਗਾੜ ਲਾਉਣਾ ਜੀ ਆਹ ਵਾਲਾ।
ਆਹ ਲਾ ਕੇ ਇਹਦੇ ਦੇ ਵਿੱਚ ਪਾਉਣੇ ਕੱਪ ਵਗੈਰਾ, ਜਿਵੇਂ ਕਿ ਆਹ ਕੱਪਾਂ ਦੇ ਵਿੱਚ ਬੈਰਿੰਗ ਵਾਲਾ ਜੁਗਾੜ ਕਰਨਾ। ਪਹਿਲੇ ਸੀ ਰਬੜ, ਰਬੜ ਦੀ ਇਹ ਸਮੱਸਿਆ ਆਉਂਦੀ ਸੀ, ਤੁਹਾਨੂੰ ਰਬੜ ਬਾਰੇ ਦੱਸਦੇ ਹਾਂ ਕਿ ਇਹਦੇ 'ਚ ਕੀ ਫਾਲਟ ਵਗੈਰਾ ਪੈਂਦਾ ਸੀ। ਜਿਵੇਂ ਕਿ ਆਹ ਰਬੜ ਦੇਖੋ, ਇਹ 4 ਤੋਂ 5 ਦਿਨ ਕੱਢਦੀ ਸੀ ਇਹਦੇ ਰਬੜ, ਕਿਉਂਕਿ ਇਹਦੇ 'ਚ ਕੋਸ਼ਿਸ਼ ਹੈ ਵੀ ਯਾਨੀ ਕਿ ਜ਼ੋਰ ਬਹੁਤ ਪੈਂਦਾ ਸੀ, ਉਹਦੇ ਕਰਕੇ ਦਿਨ ਚਾਰ ਹੀ ਕੱਢਦੀ ਸੀ। ਚਾਰਾਂ ਦਿਨਾਂ ਬਾਅਦ ਫਿਰ ਕਈ ਵਾਰ ਪਾਉਂਦੇ ਸੀ, ਕਈ ਵਾਰ ਨਹੀਂ, ਇਹਦੇ ਕਰਕੇ ਕਿੱਥੇ ਟੁੱਟ ਭੱਜ ਵਗੈਰਾ ਹੁੰਦੀ ਸੀ। ਤੇ ਤੁਹਾਨੂੰ ਦਿਖਾਉਂਦੇ ਆਹ ਚੀਜ਼ ਦੇਖੋ ਜੀ, ਇਹਦਾ ਤੇ ਇਹਦਾ ਫਰਕ ਬਹੁਤ ਆ। ਜਿਵੇਂ ਕਿ ਆਹ ਦੇਖੋ, ਆਹ ਚੀਜ਼ ਸੀ ਵਿੱਚ, ਇਸ ਤਰ੍ਹਾਂ ਗੁੱਲੀ ਹੋ ਜਾਂਦੀ ਸੀ। ਇਹ ਆਪਾਂ ਹੁਣ ਜਾਲੀ ਕੱਢ ਕੇ 6205 ਨੰਬਰ ਬੈਰਿੰਗ ਕਰਾਂਗੇ। ਇੱਥੇ ਪਾਵਾਂਗੇ ਜੀ ਆਹ ਬੈਰਿੰਗ 6205 ਨੰਬਰ। ਤੇ ਨਿਕਲਿਆ ਨਹੀਂ ਆਉਂਦਾ, ਤਾਂ ਠੋਕੋ ਹੈ ਇਹਨੂੰ, ਕੁੱਟ ਕੁੱਟ ਕੇ ਚੌੜਾ ਹੀ ਕੀਤਾ ਪਿਆ ਬਣ ਕੇ। ਇਹ ਨਾ ਮੇਰਾ ਤਾਂ ਜੈਕ ਲਾ ਕੇ ਉੱਚਾ ਫੁੱਲ ਚੱਕ ਲੈਣਾ, ਥੱਲੇ ਸੱਟ ਸੌਖੀ ਲੱਗ ਜਾਵੇ ਯਾਰ।
ਮੇਰਾ ਇਰਾਦਾ ਇੱਥੇ ਥੱਲੇ ਜੈਕ ਲਾ ਦੇ, ਕਿੱਲੀ ਲਾ ਦੇ ਤੇ ਵਜਨ ਪਾ ਦੇਣਾ।
ਇਵੇਂ ਮੁਸ਼ਕਲ ਨਹੀਂ, ਉੱਤੋਂ ਸੱਟ ਮਾਰਾਂਗੇ ਫਿਰ। ਉਵੇਂ ਵੀ ਨਿਕਲ ਜਾਏਗਾ, ਉੱਤੋਂ ਸੱਟ ਮਾਰਾਂ ਤੂੰ। ਉਵੇਂ ਵੀ ਲਾ ਲਓ। ਗੁੱਲੀ ਲਾ ਕੇ ਨਾ ਤੇ ਉੱਤੋਂ ਸੱਟ ਮਾਰਨੀ ਪੈਣੀ, ਫਿਰ ਨਿਕਲ ਜਾਏਗਾ ਤਾਂ। ਅੱਜ ਤਾਂ ਕੋਈ ਗਰਮੀ ਨਹੀਂ। ਥੱਲੋਂ ਮਿੱਟੀ ਕੱਢ ਲਈ ਆ।
ਗਰਮੀ ਲੱਗਣੀ ਨਹੀਂ ਚਾਹੀਦੀ।
ਹਾਂ, ਤੇਰੀ ਗਰਮੀ ਅੱਜ ਲਵਾਉਣਗੇ ਨਾ, ਮੌਸਮ ਹੀ ਖਰਾਬ ਹੈ ਤੇ।
ਅੱਜ ਤੇ ਗਰਮੀ ਭਾਈ ਸ਼ੈੱਡ 'ਚ ਉਹ ਕਰਦੇ।
ਅੱਜ ਆਪਾਂ ਇਹਦਾ ਲਾਇਆ, ਦੇਖੋ ਟਾਇਰ ਉਸ ਤਰੀਕੇ ਨਾਲ ਆ ਗਿਆ ਕਿ ਨਹੀਂ ਉੱਤੋਂ ਬਾਹਰ ਨੂੰ, ਜਿਵੇਂ ਕੰਪਨੀ ਰਜਿਸਟਰਡ ਟਾਇਰ ਦਾ, ਕਿਉਂਕਿ ਪਹਿਲੇ ਚੱਲਦਾ ਸੀ ਅੰਦਰ ਨੂੰ, ਹੁਣ ਟਾਇਰ ਦਾ ਦਬਾਅ ਐਂ ਚੱਲੂਗਾ, ਇਸ ਕਰਕੇ ਟਾਇਰ ਦੀ ਮੁਨਿਆਦ ਪੂਰੀ ਵਧੂਗੀ, ਘਸਾਈ ਘੱਟ ਹੋਊਗੀ। ਤੇ ਆ ਫੜੀ, ਆਈਂ ਮਾੜਾ ਇਹਨੂੰ ਫੜੀ ਕੈਮਰਾ।
ਨਿੰਦਰ ਵੀ ਕਹਾਣੀ ਆਖਾਂ ਹੀ ਹੈ ਨਾ, ਉੱਪਰ ਹੋਏਗਾ ਕਹਾਣੀ।
ਅੱਜ ਆਪਾਂ ਸੈਂਟਰ ਪਿੰਨ ਵਗੈਰਾ ਕੱਢੀ, ਅੱਜ ਇਹਦਾ ਥੋੜ੍ਹਾ ਜਿਹਾ ਕੰਮ ਹੋਣ ਵਾਲਾ ਸੈਂਟਰ ਪਿੰਨ ਦਾ, ਜਿਵੇਂ ਕਿ ਬੁੱਛ ਬੁੱਛ ਕਸਿਆ, ਇੱਧਰ ਨੂੰ ਕਰੀਂ। ਉਹ ਬੁੱਛਾਂ ਨੂੰ ਬਿਲਕੁਲ ਬੁੱਛ ਸਹੀ ਆ ਜਿਹੜੇ ਵਿੱਚ ਲੱਗੇ ਆ, ਬੁੱਛਾਂ ਨੂੰ ਕੋਈ ਤਕਲੀਫ ਨਹੀਂ ਹੈਗੀ ਕਿ ਬਿਲਕੁਲ ਹੀ ਓਕੇ ਆ। ਬੁੱਛ ਵਗੈਰਾ ਜਿਹੜਾ ਲੱਗਾ ਹੈ, ਬੁੱਛ ਸਹੀ ਹੈ, ਇਹਦੇ ਚ ਨਹੀਂ ਕੋਈ ਫਾਲਟ ਹੈਗਾ। ਤੇ ਜਿਹੜੀ ਆਹ ਚੀਜ਼ ਆ ਜੀ, ਆਹ ਦੇਖੋ, ਆਹ ਸਾਹਮਣੇ ਉਂਗਲ ਲਾ ਰਿਹਾ ਮੈਂ ਵਿੱਚ, ਜਿਹੜੀ ਇਹ ਚੀਜ਼ ਆ, ਇਹਦੇ 'ਚ ਥੋੜ੍ਹੀ ਜਿਹੀ ਪਲੇ ਹੈਗੀ ਆ, ਕਿਉਂਕਿ ਇਹਦਾ ਹੀ ਆਪਾਂ ਹੱਲ ਕਰਨਾ। ਇਹਦਾ ਮਾਲ ਭਰ ਕੇ ਸੈਂਟਰ ਪਿੰਨ ਨੂੰ ਆਪਾਂ ਤਿਆਰ ਕਰਨਾ, ਕਿਉਂਕਿ ਕਈ ਬੰਦੇ ਕਹਿੰਦੇ ਆ ਕਿ ਇਹ ਘਰੇ ਕੰਮ ਕਰੀ ਜਾਂਦੇ, ਕੰਮ ਸਹੀ ਨਹੀਂ ਹੁੰਦਾ ਉਹਨਾਂ ਦਾ। ਤੁਹਾਨੂੰ ਸਭ ਕੁਝ ਸਹੀ ਆਪਾਂ ਕਰਕੇ ਦਿਖਾਵਾਂਗੇ ਤੇ ਟੂਲ ਵੀ ਲਾਵਾਂਗੇ ਇਹਨੂੰ। ਤੇ ਬਾਕੀ ਜੀ ਥੋੜ੍ਹਾ ਜਿਹਾ ਟਾਈਮ ਲੱਗੂਗਾ।
ਟਾਈਮ ਲੱਗ ਗਿਆ।
ਹਾਂ, ਬਾਕੀ ਆਪਾਂ ਆਉਂਦਾ ਗੁੱਲਾ ਜਿਹਾ ਫਿਰ ਦੱਸਦੇ ਤੁਹਾਨੂੰ। ਪਲੇਟ ਲਾ ਤੀ ਵਿੱਚ।
اک نا اینگل لیا لبھ کے۔
کی کرنا اے؟ کی کرنا اے؟
آہ ہن تہانوں دکھاندے جی آپاں کیہدے وچ کمی۔ پہلے تھلے پا ایہنوں۔ پہلے اتے پا لے۔ آہ گریس نا پہلے پونجھیے۔
گریس فیر لگ جانا اے، وچوں پونجھ لے۔
وچوں ہی اوہ کپڑے نال پونجھیں گریس ماڑا جیہا۔ گریس بڑا ਮਾਰ ਮਾਰ ਕੇ ایہنوں کملا ہی کرتا سینٹر۔
ਲੇਅਰ ਬਣੀ ਪਈ ਗਰੀਸ ਦੀ ਵੀ، ਇੱਧਰ ਵੇਖ ਤੂੰ। ਲੇਅਰ ਹੀ ਬਣੀ ਪਈ ਗਰੀਸ ਦੀ ਆਵੇ। ਖੱਜਾ ਨਿਕਲ ਜਾਂਦਾ।
ਹੁਣੇ ਸੈੱਟ ਕਰ ਦਿੰਦਾ ਬਸ।
ਬੁੱਚ ਫਿਰ ਰਗੜੀਚੇ ਪੈਣੇ ਯਾਰ, ਇੱਧਰ ਕਿੰਨਾ ਖਾਨੇ ਬੁੱਚ।
ਕਿਹੜਾ?
ਉਹ ਪਰਲਾ।
ਕਿਹੜਾ ਬੁੱਚ?
ਇਹਦੇ ਵਿੱਚ ਹੁੰਦਾ ਨਹੀਂ ਪਿੱਤਲ ਜਿਹਾ ਮਾਲ?
ਆਹੋ।
ਉਹ ਪਰਲਾ ਹਨ ਬੜਾ ਹੀ ਟੇਢਾ ਹੋਇਆ ਪਈ।
ਕਿੱਧਰੋਂ?
ਇੱਕ ਮਿੰਟ ਬੰਦ ਕਰ ਹਾਂ ਤੈਨੂੰ ਦੱਸਣਾ। ਆਹ ਵੇਖ। ਆਹ ਇੱਥੇ ਕਿੰਨਾ ਘੱਟ ਰਹਿ ਗਿਆ। ਇੱਥੇ ਕਿੰਨਾ, ਇੱਥੇ ਕਿੰਨਾ ਰਹਿ ਗਿਆ।
ਕਿੱਧਰ?
ਆਹ ਵਾਲਾ, ਆਹ ਇੱਥੇ ਦੇਖਿਆ ਕੋਈ ਨਹੀਂ ਬੁੱਚ।
ਉਹ ਮਾੜਾ ਜਿਹਾ ਫਰਕ ਹੈਗਾ, اینا ਦਾ ਕੁਛ ਨਹੀਂ ਹੁੰਦਾ। ਇਹ ਤਾਂ ਹੋਰ ਲੱਗੀ ਜਾਂਦਾ ਨਾ। ਹੋ ਤਾਂ ਗਿਆ। ਪਾ ਹੁਣ। ਆਹ ਦੇਖੋ ਜੀ, ਇਹਦੇ 'ਚ ਇੰਨੀ ਪਲੇ ਨੂੰ ਲਾਈਂ ਮਾੜਾ ਜਿਹਾ। ਜਿੱਥੇ ਚੱਲਣੀ ਐ, ਜਿੱਥੇ ਚੱਲਣੀ, ਅੱਗੇ ਕਰ, ਅੱਗੇ, ਅੱਗੇ, ਅੱਗੇ। ਹੋਰ ਬਸ ਪਿੱਛਾਂ ਕਰ, ਥੋੜ੍ਹੀ ਪਿੱਛਾਂ ਕਰ। ਬਸ ਇੱਥੇ ਲਾ ਉਤਾ ਹੇਠਾਂ। ਇਹ ਦੇਖੋ, ਇੰਨੀ ਪਲੇ ਆ, ਆਪਾਂ ਗੁੱਲੇ 'ਚ ਮਾਲ ਭਰ ਕੇ ਇਹਦੀ ਰਿਪੇਅਰ ਕੱਢਾਂਗੇ। ਹੁਣ ਉੱਪਰ ਪਾ। ਚਲੋ, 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 ਚਲੋ। ਤੂੰ ਲਾ ਛੋਟੂ ਓਏ। ਆਹ ਦੇਖੋ ਜੀ, ਅੱਗੇ ਇੰਨਾ ਫਾਲਟ ਇਹਦੇ 'ਚ, ਇਹ ਵੀ ਆਪਾਂ ਇਹਦਾ ਹੱਲ ਕਰਨਾ ਅੱਗੇ ਵਾਲਾ ਵੀ। ਬਾਹਰ ਕੱਢੀਂ, ਅੱਗੋਂ ਪਾਈਂ ਮਾੜੀ ਜਿਹੀ। ਚੁੱਕ ਕੇ ਕਢਾ ਬਾਹਰ ਇਹ।
ਹੁਣ ਹੱਥ ਲਿਬੜੇ, ਜਿਹੜੇ ਹੱਥ ਲਿਬੜੇ ਪਏ ਲਿਬੜੇ ਤੂੰ।
ਅੱਗੋਂ ਪਾਓ ਮਾੜੀ ਜਿਹੀ। ਅਗਲੇ ਪਾਸੋਂ। ਅਗਲੇ ਪਾਸੋਂ। ਉੱਥੋਂ। ਹਾਰੀ ਨਹੀਂ ਪਾਣੀ, ਅੱਗੋਂ ਪਾਣੀ ਮਾੜੀ ਜਿਹੀ। ਸੈਂਟਰ ਵੇਖਣਾ ਬਸ।
ਪਰ, ਪਰ।
ਬਾਹਰ ਨਿਕਲਾਂ। ਇਹ ਚੀਜ਼ਾਂ ਹੀ ਦੇਖਣੀਆਂ ਪੈਂਦੀਆਂ, ਜਿਵੇਂ ਹੁਣ ਆਪਾਂ ਦੇਖਦੇ ਪਏ ਇਹਦੇ ਕਿਹੜੀ ਚੀਜ਼ ਫਾਲਟ। ਚੁੱਕ ਕੇ, ਚੁੱਕਦਾ ਤੱਕ, ਬਸ, ਬਸ, ਬਸ। ਪਿੱਛਾਂ ਕਰ ਮਾੜੀ ਜਿਹੀ। ਉਹ ਤਾਂ ਹੇਠਾਂ ਚੱਕੀਂ, ਤਾਂ ਹੇਠਾਂ ਚੁੱਕ ਤਾਂ। ਫਿਰ ਉਹ ਗੁੱਲੋ ਨਹੀਂ ਚੁਕੀਂਦੀ ਪਈ।
ਆਪੇ ਪੂਰੀ ਸੀ।
ਉਹ ਤਾਂ ਚੱਕ ਹੋ ਤਾਂ।
ਹੈਂ?
ਤਾਂ ਹੁਣ ਚੱਕ। ਬਾਹਰ ਕੱਢ ਫਿਰ। ਚਲ ਬਸ। ਇਹ ਇਹਦੇ ਤੇ ਮਾਲ ਭਰਨਾ ਪਊਗਾ ਥੋੜ੍ਹਾ ਜਿਹਾ। ਥੋੜ੍ਹੀ ਜਿਹੀ ਪਲੇ ਹੈਗੀ ਆ। ਲੈ ਬਾਹਰ। ਇੱਧਰ ਲੈ ਆਓ।
ਯਾਰ, ਇਹ ਬਹੁਤ ਸਾਫ ਹੈਗੀ ਇੱਕ ਪੁਰਾਣੀ।
ਪੰਮੀ ਤੇ ਨਾ ਫੌਜਾ ਰਾਰੀ ਦਿਓਰ ਬਾਤ ਬੜਾ। ਹਾਂ। ਤੇ ਮੈਂ ਠੀਕ ਨਾ ਆਇਆ ਜਿੰਨੇ ਨੇ।
ਯਾਰ, ਕੁੱਤੀ ਆ ਖੜੀ, ਇੰਨੀ ਟਾਈਟ ਹੁੰਦੀ ਨਹੀਂ ਇਹ।
ਨਹੀਂ ਪੈਣੀ ਇੱਥੇ। ਹੋਰ ਖਟਾਂ? ਪਰ ਖਟੀ।
ਇੱਧਰ ਨੇੜੇ ਆਓ ਮਾੜਾ ਜਿਹਾ ਕੈਮਰਾਮੈਨ ਸਾਹਿਬ। ਇਹਨਾਂ 'ਚ ਆਪਾਂ ਪਿਛਲੇ ਸਾਲ ਵੀ ਜੁਗਾੜ ਕਰ ਸਕਦੇ ਇਸ ਤਰ੍ਹਾਂ ਵੀ ਟਾਈਮ ਬਹੁਤ ਘੱਟ ਸੀ, ਮਸ਼ੀਨ ਵਾਲੇ ਬਾਹਰ ਸੀ। ਇਹ ਹੁਣ ਕਰਾਂਗੇ, ਇੱਥੇ ਨਹੀਂ ਕਟਿੰਗ ਕਰਕੇ ਨਾ ਇਹਦੀ ਕਰਕੇ ਤੇ ਇਹਨੂੰ ਐਂ ਕਰਾ ਕੇ ਤੇ ਇੱਥੋਂ ਮਾਰਨ ਨੂੰ ਗਰੀਸ ਨੂੰ ਆਪਾਂ ਮੋਰਾ ਵੀ ਦੇਖੋ ਕੱਢਿਆ ਜਾਂਦਾ, ਹੁਣ ਕੱਢਿਆ ਇਹ ਸਾਰੀ। ਤੇ ਅੰਦਰੋਂ ਪੱਟਾਂਗੇ, ਸੀਲ ਪੱਟ ਕੇ ਫਿਰ ਇਹਨੂੰ ਕੋਈ ਮੇਰੇ ਵੀਰ ਬੈਰਿੰਗ ਦੀ ਫਿਟਿੰਗ ਵਗੈਰਾ ਕਰਦੇ ਆ ਤੇ ਐਂ ਹੀ ਕਰ ਦਿੰਦੇ ਆ ਕੋਈ, ਕਿਉਂਕਿ ਹੁੰਦਾ ਕੋਈ ਅੰਦਰੋਂ ਸੀਲ ਵਗੈਰਾ ਨਹੀਂ ਪੱਟਦੇ, ਕਿਉਂਕਿ ਬੈਰਿੰਗ ਫਿਰ ਗਰੀਸ ਨਹੀਂ ਪੂਰਾ ਆਉਂਦਾ। ਹੁਣ ਆਪਾਂ ਸੀਲ ਪੱਟਾਂਗੇ, ਅੰਦਰੋਂ ਗਰੀਸ ਮਿਲੂਗਾ, ਬਾਹਰਲੀ ਨਹੀਂ ਪੱਟਣੀ। ਉਹ ਲੈ ਵੀ ਚੱਕ ਕੇ ਮਾੜਾ ਜਿਹਾ।